ਮਤਲਬ ਵੇਖ ਗਏ ਆ, ਚੱਕਰ ਮਾਰ ਗਏ ਆ। ਜੇ ਆ ਜਾਂਦਾ ਬਦਕਿਸਮਤੀ ਨੂੰ ਹੜ੍ਹ, ਉਦੋਂ ਬਾਅਦ ਫੇਰ ਚੱਕਰ ਮਾਰਨ ਆ ਜਾਣਗੇ। ਇਹ ਅਧਿਕਾਰੀਆਂ ਦਾ ਸਿਰਫ ਇੰਨਾ ਹੀ ਕੰਮ ਆ। ਅਸੀਂ ਇਸ ਵਾਸਤੇ ਅਧਿਕਾਰੀਆਂ ਬਾਰੇ ਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਪਿਛਲੇ ਜਿਹੜੇ ਮਹੀਨੇ ਲੰਘੇ, ਉਦੋਂ ਇਹ ਕਿੱਥੇ ਸੁੱਤੇ ਹੋਏ ਸੀ? ਖਾਸ ਕਰਕੇ ਮਈ ਦਾ ਮਹੀਨਾ ਜਿਹੜਾ, ਇਸ ਨੂੰ ਇਹ ਦੋਹਰੇ ਪੱਧਰ ਤੇ ਕੰਮ ਹੋਣਾ ਚਾਹੀਦਾ। ਇੱਕ ਤੇ ਬੰਨ੍ਹ ਮਜ਼ਬੂਤ ਕਰਨ ਵਾਸਤੇ, ਇੱਕ ਜਿਹੜਾ ਦਰਿਆ ਵਾ ਅੰਦਰੋਂ ਜਿਹੜੀ ਆ, ਇਹ ਜ਼ਰੂਰ ਇਹਦੀ ਮਿੱਟੀ ਸਾਫ਼ ਸਫਾਈ ਦਾ ਕੰਮ ਹੋਣਾ ਚਾਹੀਦਾ, ਦੋਹਰਾ ਕੰਮ ਹੋਣਾ ਚਾਹੀਦਾ। ਵਿੱਚੋਂ ਤੇ ਕਦੇ ਹੱਥ ਲਾਉਂਦੇ ਹੀ ਨਹੀਂ ਗੇ। ਥਾਂ ਥਾਂ ਤੇ ਬੂਝੇ ਆ, ਪਾਣੀ ਦੀ ਰੁਕਾਵਟ ਵਾ। ਸੋ ਇਸ ਕਰਕੇ ਅਸੀਂ ਅੱਜ ਜਿਹੜਾ ਇਹ ਵੇਖਣ ਆਏ ਆ, ਅਸੀਂ ਅਧਿਕਾਰੀਆਂ ਨੂੰ ਇਹ ਕਹਿੰਦੇ ਵੀ ਆ, ਚੇਤਾਵਨੀ ਵੀ ਆ ਵੀ ਤੁਸੀਂ ਜਿਹੜਾ ਵਾ ਇਹਦੇ ਵੱਲ ਜਿਹੜਾ ਮੌਕੇ ਸਿਰ ਜਿਹੜਾ ਵਾ ਧਿਆਨ ਦਿਆ ਕਰੋ, ਧਿਆਨ ਦਿਓ, ਐਵੇਂ ਗੱਲਾਂ ਨਾਲ ਇਹ ਕੁਛ ਨਹੀਂ ਗਾ ਬਣਨਾ।
ਜਿਵੇਂ ਪਰਸੋਂ ਡੀਸੀ ਆ ਕੇ ਗਿਆ ਜੀ, ਕੁਛ ਕੀਤਾ ਉਹਨਾਂ ਨੇ ਜਾਂ ਕੋਈ ਲਾਈ ਆ ਉਰੇ ਲੇਬਰ ਵਗੈਰਾ ਜਾਂ ਕੋਈ ਕੰਮ ਸ਼ੁਰੂ ਹੋਏ ਨੇ ਪਰਸੋਂ ਤੋਂ?
ਇਹ ਮੌਕੇ ਤੇ ਨਹੀਂ, ਉਹਨਾਂ ਨੇ ਕੁਛ ਵੀ ਨਹੀਂ ਗਾ ਕੀਤਾ। ਸਿਰਫ ਨਰੇਗਾ ਵਾਲੇ ਜਿਹੜੇ ਆ, ਨਰੇਗਾ ਸਕੀਮ 'ਚ ਕੁਝ ਨਾ ਕੁਝ ਜਿਹੜੇ ਪਿੰਡ ਵਾਲੇ ਆ ਇੱਧਰ ਲਾ ਕੇ ਆਪਣਾ ਓੜ ਪੋੜ ਕਰ ਰਹੇ, ਬੰਨ ਮਜ਼ਬੂਤ ਕਰ ਰਹੇ।
ਹਾਂਜੀ, ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਦੇਖਦਿਆਂ ਨੂੰ ਇਸ ਤਰ੍ਹਾਂ ਦੇ ਪ੍ਰਬੰਧ ਨੇ ਇਹ ਜਾਂ ਕਿਵੇਂ ਆ ਇਹ?
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇੱਥੇ ਤਕਰੀਬਨ 98 ਤੋਂ ਮੈਂ ਦੇਖ ਰਹੀ ਹਾਂ, ਇੱਥੇ ਹਰ 2-3 ਸਾਲਾਂ ਬਾਅਦ ਪਾਣੀ ਦੇ ਮਾਰ ਨੇ ਇੱਥੇ ਪਿੰਡਾਂ ਨੂੰ ਨੁਕਸਾਨ ਪਹੁੰਚਾਉਣਾ ਹੀ ਹੁੰਦਾ ਹੈ। ਹਾਲਾਂਕਿ ਇੱਥੇ ਹਰ ਸਾਲ ਸਰਕਾਰੀ ਫੰਡ ਆਉਂਦੇ ਨੇ ਘੱਗਰਾਂ ਦੀਆਂ, ਨਾਲਿਆਂ ਦੀਆਂ ਸਫਾਈਆਂ ਵਾਸਤੇ, ਸਰਕਾਰ ਉੱਧਰ ਬਿਲਕੁਲ ਵੀ ਧਿਆਨ ਨਹੀਂ ਦਿੰਦੀ। ਜਦੋਂ ਹੁਣ ਇਹਦੇ ਵਿੱਚ ਘੱਗਰ 'ਚ ਪਾਣੀ ਆ ਗਿਆ, ਪਰਸੋਂ ਡੀਸੀ ਸਾਹਿਬ ਆਈ ਸੀ, ਉਹਦੇ ਵਿੱਚ ਖਬਰਾਂ 'ਚ ਲੱਗ ਗਿਆ ਵੀ ਪੁਖਤਾ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਹਾਲਾਂਕਿ ਸਾਰੇ ਬੰਨ, ਕਿਸੇ ਬੰਨ ਤੇ ਕੁਛ ਨਹੀਂ ਕੀਤਾ ਉਹਨਾਂ ਨੇ, ਨਾ ਕਿਸੇ ਦੀ ਸਫਾਈ ਕੀਤੀ ਹੈ ਕਿਤੋਂ ਕਿਸੇ ਘੱਗਰ ਦੀ, ਨਾ ਕਿਸੇ ਨਾਲੇ ਦੀ। ਹਾਲਾਂਕਿ ਡੀਸੀ ਸਾਹਿਬ ਨੂੰ ਦੇਖਣਾ ਚਾਹੀਦਾ ਸੀ ਵੀ ਜੇ ਪਾਣੀ ਬੰਨ ਟੁੱਟਦਾ ਹੈ, ਪਾਣੀ ਦੀ ਕ੍ਰੋਸਿੰਗ ਕਿੱਧਰ ਜਾਊਗੀ? ਕਿਉਂਕਿ ਪਾਣੀ ਜਦੋਂ ਬੰਨ ਟੁੱਟਦਾ ਨਾ, ਇਹਦੀ ਕ੍ਰੋਸਿੰਗ ਜਾ ਕੇ ਭਾਖੜਾ ਨਹਿਰ ਦੇ ਹੇਠੋਂ ਦੀ ਉਹ ਜਾਂਦੀ ਹੈ, ਉਹ ਵੀ ਬਿਲਕੁਲ ਬੰਦ ਪਿਆ ਹੋਇਆ। ਪਿਛਲੇ ਸਾਲ ਉਹਦੀ ਸਫਾਈ ਲੋਕਾਂ ਨੇ ਆਪਦੇ ਪਿੰਡਾਂ 'ਚੋਂ ਪੈਸੇ ਇਕੱਠੇ ਕਰਕੇ ਉਹਦੀ ਸਫਾਈ ਕਰਾਈ ਸੀ। ਜਿਹੜੇ ਇੱਥੇ ਬੰਨ ਨੇ, 2-3 ਬੰਨ ਨੇ, ਇੱਥੇ ਪਿੰਡ ਦੇ ਲੋਕ ਆਪਦੇ ਖਰਚੇ ਤੇ ਆਪ ਬੰਨ ਰਹੇ ਨੇ, ਇੱਥੇ ਕੋਈ ਸਹਿਯੋਗ ਨਹੀਂ। ਹੁਣ ਪਰਸੋਂ ਡੀਸੀ ਨਰੇਗਾ ਵਾਲਿਆਂ ਨੂੰ ਥੈਲੇ ਭਰ ਕੇ ਲਾਉਣ ਨੂੰ, ਨਾ ਥੈਲਿਆਂ ਨੇ ਬੰਨ ਰੋਕਣਾ, ਨਾ ਥੈਲਿਆਂ ਨਾਲ ਕੋਈ ਮਜ਼ਬੂਤੀ ਬਣਦੀ ਹੈ। ਟਾਈਮ ਦੀ ਟਾਈਮ ਉਹ ਥੈਲੇ ਨਹੀਂ ਰੁਖੜਨੇ। ਇੱਕ ਮਹੀਨਾ ਪਹਿਲਾਂ ਕਰਨ ਦਾ ਇਹਨਾਂ ਦੀ ਡਿਊਟੀ ਸੀ, ਫਰਜ਼ ਬਣਦਾ ਸੀ, ਕਰਨਾ ਚਾਹੀਦਾ ਸੀ। ਤੇ ਹੁਣ ਜੇ ਥੋੜ੍ਹੀ ਜਿਹੀ ਬਾਰਿਸ਼ ਹੋਰ ਹੁੰਦੀ ਹੈ ਜਾਂ ਪਾਣੀ ਜ਼ਿਆਦਾ ਆਉਂਦਾ ਤਾਂ ਇਸ ਇਲਾਕੇ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋ ਜਾਂਦਾ ਹੈ।
ਜਿਵੇਂ ਪਹਿਲਾਂ ਹੜ੍ਹ ਆਏ ਸੀਗੇ, ਉਸ ਤੋਂ ਬਾਅਦ ਕੋਈ ਪ੍ਰਬੰਧ ਹੋਏ ਨਹੀਂ, ਕੀਤੇ ਨਹੀਂ ਇਹਨਾਂ ਨੇ ਕੁਛ?
ਨਹੀਂ, ਪਿਛਲੇ ਸਾਲ ਥੋੜ੍ਹੇ ਜਿਹੇ ਹਰਚੰਦਪੁਰ ਟਾਊਨ ਵਾਲੀ ਸਾਈਡ ਦਰ ਥੋੜ੍ਹੇ ਜਿਹੇ ਖਾਲੀ ਕੀਤੇ ਸੀ, ਉਹ ਵੀ ਬੜੇ ਜ਼ੋਰ ਨਾਲ ਵਿੱਚੋਂ ਲੇਬਰ ਭੱਜ ਜਾਂਦੀ ਸੀਗੀ। ਅਸੀਂ ਜਾ ਕੇ ਉਹਨਾਂ ਨੂੰ ਪਿੱਛੇ ਪ੍ਰੈਸ਼ਰ ਬਣਾ ਬਣਾ ਕੇ ਕਿਵੇਂ ਨਾ ਕਿਵੇਂ ਉਹ ਦਰ ਇੱਕ ਦੋ ਖਾਲੀ ਕਰਵਾਏ ਨੇ। ਥੋੜ੍ਹਾ ਬਹੁਤਾ ਪ੍ਰਬੰਧ ਉਹਨਾਂ ਨੇ ਪਿਛਲੇ ਸਾਲ ਕੀਤਾ। ਇਸ ਸਾਲ ਤਾਂ ਇੱਕ ਦੁੱਕੀ ਦਾ ਕੰਮ ਵੀ ਨਹੀਂ ਸਰਕਾਰ ਵੱਲੋਂ ਹੋਇਆ ਇਹਨਾਂ ਦੇ ਇਹਦੇ ਵਿੱਚ, ਦਰਿਆ ਦੇ ਵਿੱਚ।
ਜਿਵੇਂ ਹਰ ਸਾਲ ਪਿੱਛੋਂ ਬੰਨ੍ਹ ਟੁੱਟਦਾ ਹੈ ਉੱਥੇ ਖੇਤਾਂ ਕੋਲੋਂ, ਉੱਥੇ ਉਸ ਪਾਸੇ ਬੰਨ੍ਹ ਕੋਲ ਕੁਛ ਕੀਤੇ ਨੇ ਪੁਖਤਾ ਇੰਤਜ਼ਾਮ? ਹਰ ਸਾਲ ਇੱਕ ਥਾਂ ਤੋਂ ਹੀ ਟੁੱਟਦਾ ਬੰਨ੍ਹ ਜ਼ਿਆਦਾਤਰ।
ਨਹੀਂ, ਹਰ ਸਾਲ ਇੱਕ ਥਾਂ ਤੇ ਬੰਨ੍ਹ ਟੁੱਟਦਾ, ਕਿਉਂਕਿ ਪਿੰਡ ਦੇ ਲੋਕਾਂ ਕੋਲ ਜਿੰਨੇ ਕੁ ਵਿਚਾਰਿਆਂ ਕੋਲ ਜਾਂ ਯੋਗਦਾਨ ਹੁੰਦਾ। ਅੱਜ ਕੱਲ੍ਹ ਇੱਕ ਤਾਂ ਫਸਲ ਬੀਜਣ ਦਾ ਟਾਈਮ ਹੁੰਦਾ, ਜਿੰਨਾ ਕੁ ਉਹਨਾਂ ਤੋਂ ਹੁੰਦਾ, ਇੱਕ ਖਰਚਾ ਬਹੁਤ ਆਉਂਦਾ, ਮਿੱਟੀ ਦੂਰੋਂ ਲਿਆਉਣੀ ਪੈਂਦੀ ਹੈ, ਥੈਲਿਆਂ ਦਾ ਪ੍ਰਬੰਧ, ਲੇਬਰ ਦਾ ਪ੍ਰਬੰਧ, ਉਹ ਵਿਚਾਰੇ ਕਿੰਨਾ ਕੁ ਕਰਨਗੇ? ਜਿੰਨਾ ਕੁ ਉਹਨਾਂ ਤੋਂ ਹੁੰਦਾ ਉਹਨਾਂ ਕੁ ਕਰ ਲੈਂਦੇ ਨੇ। ਜਦੋਂ ਕਿ ਬਹੁਤ ਜ਼ਿਆਦਾ ਪਾਣੀ ਆਉਂਦਾ ਫਿਰ ਤਾਂ ਉਹ ਪਾਣੀ ਉਹਨੂੰ ਛੱਡਦਾ ਨਹੀਂ ਨਾ। ਇਹ ਸਰਕਾਰਾਂ ਦੇ ਕਰਨ ਵਾਲੇ ਕੰਮ ਨੇ, ਇਸ ਕਰਕੇ ਸਰਕਾਰ ਇੱਧਰ ਬਿਲਕੁਲ ਵੀ ਧਿਆਨ ਨਹੀਂ ਦੇ ਰਹੀਆਂ।
ਉਧਰ ਤੁਸੀਂ ਨਾਲ ਦੱਸ ਦਿਓ ਵੀ
ਇਹ ਆਪਣੇ ਨਾ,
ਤੁਸੀਂ ਐਸੇ ਪਿੰਡ ਦੇ ਵਸਨੀਕ ਹੋ?
ਹਾਂ, ਇਸ ਬਾਦਸ਼ਾਹਪੁਰ ਦੇ ਵਸਨੀਕ ਆ। ਸਾਡੀ ਪੁਲ ਤੋਂ ਅਗਲੇ ਬੰਨੇ ਪੈਲੀ ਆਈ। ਪਿਛਲੇ ਸਾਲ ਹੀ ਪ੍ਰਾਈਵੇਟ ਤੌਰ ਤੇ ਸੋਨੇ ਦੇ ਕੁਝ ਬੰਦੇ ਉਹਨਾਂ ਦੀ ਜ਼ਮੀਨ ਹੀ ਆਪਦੇ ਤੌਰ ਤੇ ਬੰਨ ਲਾਇਆ ਕੋਈ 8-10 ਲੱਖ ਰੁਪਈਆ ਲਾ ਕੇ। ਤੇ ਐਤਕੀ ਪਿਛਲੇ ਸਾਲ ਵੀ ਜਦੋਂ ਫਲੱਡ ਤੋਂ ਪਹਿਲਾਂ ਅਸੀਂ ਕਿਹਾ ਵੀ ਸਾਨੂੰ ਨਰੇਗਾ ਵਾਲੇ ਬੰਦੇ ਦੇ ਦਿਓ, ਸਾਨੂੰ ਕਿਸੇ ਨੇ ਰਾਹ ਨਹੀਂ ਦਿੱਤਾ। ਕਹਿੰਦੇ ਜੀ ਉਹ ਬੰਨ ਪ੍ਰਾਈਵੇਟ ਆ, ਅਸੀਂ ਉੱਥੇ ਕੋਈ ਬੰਦਾ ਸਰਕਾਰੀ ਨਹੀਂ ਲਾ ਸਕਦੇ। ਐਤਕੀ ਵੀ ਸਾਨੂੰ ਕਿਸੇ ਨੇ ਇਸ ਬਾਰੇ ਨਹੀਂ ਕੋਈ ਬਾਂਹ ਫੜਾਈ ਕਿਸੇ ਮੁਲਾਜ਼ਮ ਨੇ। ਜਦੋਂ ਅਸੀਂ ਕਹਿੰਦੇ ਵੀ ਸਾਡੇ ਵੀ ਉੱਥੇ ਬੰਦੇ ਨਰੇਗਾ ਵਾਲੇ ਲੱਗਣੇ ਚਾਹੀਦੇ ਬੰਨ ਦੀ ਮਜ਼ਬੂਤੀ ਲਈ, ਕਹਿ ਦਿੰਦੇ ਪ੍ਰਾਈਵੇਟ ਤੌਰ ਤੇ ਅਸੀਂ ਇੱਥੇ ਨਰੇਗਾ ਨਹੀਂ ਦੇ ਸਕਦੇ, ਕੁਛ ਕੰਮ ਨਹੀਂ ਕਰ ਸਕਦੇ।
ਨਹੀਂ, ਜਿਵੇਂ ਇੰਨਾ ਨੁਕਸਾਨ ਹੋ ਜਾਂਦਾ ਇਹਦੇ ਹੜ੍ਹ ਦੇ ਨਾਲ, ਉਸ ਤੋਂ ਬਾਅਦ ਸਰਕਾਰ ਕੁਛ ਕਰਦੀ ਹੈ ਕਿ ਵੈਸੇ ਐਸੇ ਤਰ੍ਹਾਂ ਹੀ ਗੋਂਗਲੋ ਤੇ ਮਿੱਟੀ ਝਾੜ ਦਿੰਦੀ ਹੈ?
ਕੁਛ ਨਹੀਂ ਜੀ ਇੱਥੇ ਕਰਦੇ। ਪਿਛਲੀ ਵਾਰ ਵੀ ਜਦੋਂ ਆਇਆ ਵਾ 23 ਵਾਲਾ ਫਲੱਡ ਆਇਆ, ਬਾਬੇ ਅਮਰੀਕ ਸਿੰਘ ਨੇ ਇੱਥੇ ਜੇਸੀਬੀ ਲਿਆ ਕੇ ਸਾਡਾ ਬੰਨ ਲਾਇਆ ਜਿਹੜਾ ਮਾੜਾ ਮੋਟਾ ਹੀ ਅਗਲੇ ਬੰਨੇ, ਜਾਂ ਸਹਿਯੋਗ ਦਿੱਤਾ ਪਿੰਡ ਦੇ ਲੋਕਾਂ ਨੇ ਥੋੜ੍ਹਾ ਥੋੜ੍ਹਾ ਜਿੰਨੇ ਜੋਗੇ ਹੈਗੇ ਸੀਗੇ, ਕਿਉਂਕਿ ਫਲੱਡ ਦੇ ਮਾਰੇ ਹੋਏ ਸੀ, ਸਹਿਯੋਗ ਵੀ ਕੀ ਕਰਦੇ ਵਿਚਾਰੇ।
ਤੇ ਇਸ ਸਾਲ ਕੁਛ ਲੱਗਦਾ ਵੀ ਕੁਛ ਕਰੂ ਸਰਕਾਰ ਜਾਂ ਕੁਛ ਪ੍ਰਬੰਧ ਹੋਏ ਹੋਣ ਜਾਂ ਕੀ ਲੱਗਦਾ?
ਸਾਨੂੰ ਤਾਂ ਕੁਛ ਨਹੀਂ ਲੱਗਦਾ ਜੀ ਅਜੇ ਇਸ ਹਿਸਾਬ ਨਾਲ ਤਾਂ। ਆ ਹੁਣ ਆ ਜਾਣਗੇ, ਜਦੋਂ ਪਾਣੀ ਚੜ੍ਹ ਗਿਆ ਉਦੋਂ ਆ ਜੂਗੇ ਇੱਥੇ ਮੁਲਾਜ਼ਮ, ਆ ਕੇ ਖੜ੍ਹ ਜਾਣਗੇ, ਫੋਟੋ ਖਿਚਾ ਕੇ ਚਲੇ ਜਾਣਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਤੁਸੀਂ ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ, ਬਾਦਸ਼ਾਹਪੁਰ ਪਿੰਡ ਦੇ।
ਤੇ ਕੀ ਲੱਗਦਾ ਤੁਹਾਨੂੰ ਘੱਗਰ ਬਾਰੇ, ਮਤਲਬ ਕਿ ਇੰਨੇ ਸਾਲਾਂ ਦੇ ਤੁਸੀਂ ਦੇਖ ਰਹੇ ਹੋ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 34 ਸਾਲ ਹੋ ਗਈ ਜੀ।
ਤੇ ਕਿੰਨੇ ਸਾਲ ਤੋਂ ਤੁਸੀਂ ਇਹ ਦੇਖ ਰਹੇ ਹੋ ਇਹ ਸਭ?
15-20 ਸਾਲ ਤੋਂ ਜਦੋਂ ਤੋਂ ਸੁਰਤ ਸੰਭਾਲੀ ਹੈ ਜੀ, ਇਹੀ ਕੁਝ ਹੋ ਰਿਹਾ। ਇਹ ਸਾਲ ਪਾਣੀ ਆਉਂਦਾ ਵਾ, ਪ੍ਰਸ਼ਾਸਨ ਗੌਰ ਕਰਦਾ ਨਹੀਂ। ਪ੍ਰਸ਼ਾਸਨ ਗੌਰ ਕਰਦਾ ਜਦੋਂ ਪਾਣੀ ਆ ਜਾਂਦਾ, ਉਸ ਤੋਂ ਬਾਅਦ 2-3 ਮਹੀਨੇ ਕੋਈ ਹੱਲ ਨਹੀਂ ਹੈਗਾ ਜੀ। ਇਸ ਦਾ ਹੱਲ ਅਪ੍ਰੈਲ ਜਾਂ ਮਈ ਮਹੀਨੇ 'ਚ ਹੀ ਹੋ ਸਕਦਾ ਜੀ।
ਨਹੀਂ, ਇਸ ਤੋਂ ਪਹਿਲਾਂ ਕੋਈ ਹੱਲ ਨਹੀਂ ਹੋ ਸਕਦਾ ਜਾਂ ਪ੍ਰਸ਼ਾਸਨ ਹੀ ਨਹੀਂ ਕਰਦਾ ਹੱਲ?
ਪ੍ਰਸ਼ਾਸਨ ਆਉਂਦਾ ਜੀ, ਆਉਂਦਾ ਹੀ ਲੇਟ ਆ। ਜਿਵੇਂ ਹੁਣ ਪਾਣੀ ਆ ਗਿਆ, ਹੁਣ ਆਇਆ, ਹੁਣ ਇਹਦਾ ਕੋਈ ਹੱਲ ਨਹੀਂ ਹੈਗਾ। ਜਿਵੇਂ ਘੱਗਰ 'ਚੋਂ ਮਿੱਟੀ ਚੱਕ ਕੇ ਇਹੀ ਬੰਨਾਂ ਤੇ ਲੱਗੇ ਤੇ ਤਾਂ ਕੋਈ ਹੱਲ ਆ, ਉਹ ਵੀ ਮਾਰਚ ਮਹੀਨੇ ਤੋਂ ਸ਼ੁਰੂ ਹੋਵੇ ਕੰਮ, ਚਾਹੇ ਅਪ੍ਰੈਲ ਮਈ ਦੇ ਵਿੱਚ ਨਿਬੜ ਜੇ ਨਾਲ ਦੀ ਨਾਲ। ਇੱਕ ਜਿਹੜੇ ਪੁਲਾਂ ਦੇ ਥੱਲੋਂ ਆਏ ਸਫਾਈ ਹੋਈ ਜਾਵੇ।
ਨਹੀਂ, ਬੰਨ ਹੁਣ ਪੱਕੇ ਨਹੀਂ ਹੋਏ ਜਾਂ ਬੰਨ ਬੰਨੇ ਹੀ ਨਹੀਂ ਗਏ?
ਬੰਨ ਕੁਛ ਕੁ ਵੱਜ ਗਿਆ ਜੀ, ਕਿਲੋ 1.5 ਕਿਲੋਮੀਟਰ, ਤੇ ਕੁਛ ਰਹਿੰਦਾ ਜੀ 2-2.5 ਕਿਲੋਮੀਟਰ। ਉਹ ਪ੍ਰਸ਼ਾਸਨ ਪੈਸਾ ਵੀ ਕਹਿੰਦੇ ਪਿਆ ਵਾ, ਪਰ ਉਹ ਲਾ ਨਹੀਂ ਰਹੇ। ਕੁਛ ਜ਼ਿਮੀਂਦਾਰ ਐਫੀਡੇਵਿਟ ਨਹੀਂ ਦੇ ਰਹੇ, ਕੁਛ ਇਹ ਵੀ ਕਾਰਨ ਆ। ਤਾਂ ਕਰਕੇ ਚਾਹੇ ਤੇ ਪ੍ਰਸ਼ਾਸਨ ਇਹਦਾ ਦਬਾਅ ਬਣਾਵੇ ਜਿਵੇਂ ਉਹਨਾਂ ਦੇ ਜਿਨ੍ਹਾਂ ਦੇ ਨਾਲ ਲੱਗਦਾ ਵੀ ਉੱਥੇ ਬੰਨ ਬੰਨਿਆ ਜਾਵੇ, ਕੋਈ ਆਹ ਪ੍ਰੋਪਰ ਹੱਲ ਹੋਵੇ, ਚਾਹੇ ਉਹਨੂੰ ਰਿਕਵਾਇਰ ਕਰਕੇ ਕੋਈ ਇਸ ਤਰ੍ਹਾਂ ਦਾ ਹੱਲ ਨਿਕਲੇ।
ਨਹੀਂ, ਉਹ ਜ਼ਿਮੀਂਦਾਰ ਐਫੀਡੇਵਿਟ ਕਿਉਂ ਨਹੀਂ ਦੇ ਰਹੇ? ਕੀ ਗੱਲ, ਉਹਨਾਂ ਦੀ ਜ਼ਮੀਨਾਂ ਨਾਲ ਨਹੀਂ ਲੱਗਦੀਆਂ ਜਾਂ ਉਹ ਦੇਣਾ ਹੀ ਨਹੀਂ ਚਾਹੁੰਦੇ?
ਉਹਨਾਂ ਦੀ ਜ਼ਮੀਨ ਅੰਦਰ ਬਾਹਰ ਵੀ ਆਉਂਦੀ ਆ ਜੀ, ਛੋਟੇ ਜ਼ਿਮੀਂਦਾਰ ਆ, ਇਸ ਕਰਕੇ ਜਿਹਦੇ ਕੋਲ 2-4 ਕਿੱਲੇ ਪੈਲੀ ਆ, ਜਿਹਦੀ 2 ਕਿੱਲੇ ਅੰਦਰ ਆ ਗਈ, ਉਹ ਇਸ ਕਰਕੇ ਉਹਨਾਂ ਨੂੰ ਵੀ ਔਖਾ ਵੀ ਸਾਡੀ ਜ਼ਮੀਨ ਤਾਂ ਵਿੱਚ ਚੱਲ ਗਈ।
ਨਹੀਂ, ਜ਼ਮੀਨ ਤਾਂ ਉਹਨਾਂ ਦੀ ਵੀ ਡੁੱਬਦੀ ਹੋਊਗੀ, ਫਸਲ ਤਾਂ ਉਹਨਾਂ ਦੀ ਵੀ ਖਰਾਬ ਹੁੰਦੀ ਹੋਊ।
ਡੁੱਬਦੀ ਤਾਂ ਹੈਗੀ ਆ, ਉਹ ਕਹਿੰਦੇ ਵੀ 2 ਕਿੱਲੇ ਸਾਡੇ ਅੰਦਰ ਰਹਿ ਗਏ, 2 ਬਚ ਗਏ, 2 ਮਰ ਗਏ, ਉਹ ਵਿੱਚ ਵਿਚਾਲਾ ਹੋ ਜਾਂਦਾ।
ਹਰੇਕ ਜ਼ਿਮੀਂਦਾਰ ਦਾ ਹੱਲ ਹੋਵੇ ਨਾ, ਵੱਡੇ ਛੋਟੇ ਹਰੇਕ ਜ਼ਿਮੀਂਦਾਰ ਨੂੰ ਫਿਰ ਔਖਾ ਹੋ ਜਾਂਦਾ ਇਸ ਚੀਜ਼ ਬਾਰੇ।
ਨਹੀਂ, ਤੁਸੀਂ ਹੁਣ ਪਿੰਡ ਵਾਸੀ ਸਾਰੇ ਖੜ੍ਹੇ ਹੋ, ਇਹਦੇ ਵਿੱਚ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਪ੍ਰਬੰਧ ਹੋਣੇ ਚਾਹੀਦੇ ਨੇ ਇੱਥੇ, ਕੀ ਹੋਣਾ ਚਾਹੀਦਾ, ਸਰਕਾਰ ਤੱਕ ਕੀ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ ਤੁਸੀਂ ਇੱਥੇ?
ਬਸ ਹੱਲ ਤੇ ਇਹੀ ਆ ਜੀ, ਮਾਰਚ ਮਹੀਨੇ ਦੇ ਵਿੱਚ ਉਦੋਂ ਸਰਕਾਰ ਇਹਦੇ ਘੱਗਰ ਦੇ ਗਰਦੌਰੀ ਕਰੇ, ਜੋ ਜ਼ਿਮੀਂਦਾਰਾਂ ਨੂੰ ਕੋਲ ਬਿਠਾ ਕੇ ਉਹਦਾ ਪ੍ਰੋਪਰ ਹੱਲ ਲੱਭ ਕੇ ਉਹ ਹੱਲ ਕੀਤਾ ਜਾਵੇ ਵੀ ਜਿਹਦੇ ਨਾਲ ਜ਼ਿਮੀਂਦਾਰ ਵੀ ਖੁਸ਼ ਹੋਣ ਤੇ ਨਾਲੇ ਬੰਨ ਵੀ ਬਾਜੇ ਤੇ ਇੱਥੇ ਮਾਰ ਨਾ ਹੋਵੇ ਜੀ।
ਖਾਣ ਆਇਆ ਇਹ ਤਾਂ ਸਾਰੇ ਕਾਗਜ਼ਾਂ ਦੇਖੋ, ਕਾਗਜ਼ਾਂ ਪੱਤਰਾਂ 'ਚ ਪ੍ਰਬੰਧ ਮੁਕੰਮਲ ਹੋ ਗਏ ਤੁਹਾਡੇ, ਉਹ ਪੈਸਾ ਗਿਆ ਖਾ ਦਿਓ ਬਸ, ਇਹਦੇ ਵੀ ਅਸੀਂ ਲਾਤਾ ਉਹ।
ਹਾਂ, ਜਿਹਦੀ ਜ਼ਮੀਨ ਲੱਗਦੇ ਨਾ 3-4 ਲੱਖ ਰੁਪਈਆ ਮੈਨੂੰ ਗਿਣ ਮੱਥੇ ਲੱਗਦਾ ਬੰਨ ਸਰਕਾਰ।